ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਲੋਕ ਮਹੱਲਾ ਨਾਵਾਂ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕੋ ਮੀਨ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਸੁਭਾਏ ਮਾਨ ਸਾਧ ਸੰਗਤ ਜੀਓ, ਆਪ ਵਡਭਾਗੇ ਹੋ ਜਿਨ੍ਹਾਂ ਨੇ ਗੁਰੂ ਚਰਨਾਂ ਵਿੱਚ ਹਾਜ਼ਰੀਆਂ ਲਵਾਈਆਂ ਹਨ। ਸਤਿਗੁਰਾਂ ਦੀ ਬਾਣੀ ਦੇ ਨਿਤਨੇਮ ਸਰਵਣ ਕਰਕੇ ਲਾਹਾ ਪ੍ਰਾਪਤ ਕੀਤਾ ਹੈ, ਵਡਭਾਗੇ ਬਣੇ ਹੋ। ਆਓ ਸਾਧ ਸੰਗਤ ਜੀ, ਅੱਜ ਲੜੀਵਾਰ ਕਥਾ ਸਲੋਕ ਮਹੱਲਾ ਨਾਵਾਂ, ਜੋ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ 57 ਸ਼ਲੋਕ ਹਨ, ਉਹਨਾਂ 57 ਸ਼ਲੋਕਾਂ ਦੀ ਲੜੀਵਾਰ ਕਥਾ ਆਰੰਭ ਕਰੀਏ। ਇਹ ਕਥਾ ਵਿਚਾਰ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਜੋ 350 ਸਾਲਾ ਸ਼ਹੀਦੀ ਸ਼ਤਾਬਦੀ ਹੈ, ਉਹਨਾਂ ਦੀ ਸ਼ਤਾਬਦੀ ਨੂੰ ਸਮਰਪਿਤ ਕਥਾ ਵਿਚਾਰ ਆਰੰਭ ਹੈ। ਸੋ ਸਤਿਗੁਰੂ ਰਹਿਮਤ ਕਰਨ, ਆਪ ਹੀ ਸਿਰ ਤੇ ਹੱਥ ਰੱਖ ਕੇ ਇਹ ਕਥਾ ਕਰਵਾ ਲੈਣ, ਕਿਉਂਕਿ ਗੁਰਬਾਣੀ ਦਾ ਫਰਮਾਨ ਹੈ, ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਮਹਿਮਾ ਜੋ ਤਿਹਾਰੀ, ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਸਾਡੇ ਵਿੱਚ ਇੰਨੀ ਮੱਤ ਨਹੀਂ, ਅਕਲ ਨਹੀਂ ਕਿ ਅਸੀਂ ਗੁਰੂ ਦੀ ਵਿਚਾਰ ਕਰ ਸਕੀਏ, ਗੁਰੂ ਦੇ ਸ਼ਬਦ ਦੀ ਵਿਚਾਰ ਕਰ ਸਕੀਏ। ਗੁਰੂ ਦਾ ਸ਼ਬਦ ਬੰਦੇ ਦੀ ਪਹੁੰਚ ਤੋਂ ਪਰੇ ਹੈ, ਬੰਦੇ ਦੇ ਦਿਮਾਗ ਦੀ ਪਹੁੰਚ ਤੋਂ ਪਰੇ ਹੈ ਗੁਰੂ ਕਾ ਸ਼ਬਦ।
ਬੰਦੇ ਦੀ ਅਕਲ ਤੋਂ ਪਰੇ ਹੈ ਗੁਰੂ ਕਾ ਸ਼ਬਦ। ਗੁਰੂ ਕੇ ਸ਼ਬਦ ਦਾ ਵੀ ਕੋਈ ਅੰਤ ਨਹੀਂ ਹੈ। ਇਸ ਵਾਸਤੇ ਗੁਰੂ ਦੇ ਸ਼ਬਦ ਦੀ ਵਿਚਾਰ ਕਰਨੀ ਬੜੀ ਔਖੀ ਹੈ। ਸਤਿਗੁਰੂ ਰਹਿਮਤ ਕਰਨ। ਆਓ ਵਿਚਾਰ ਨਾਲ ਜੁੜ ਕੇ ਲਾਹੇ ਪ੍ਰਾਪਤ ਕਰੀਏ। ਸਭ ਤੋਂ ਪਹਿਲਾਂ ਰਸਨਾ ਨੂੰ ਕਰੋ ਪਵਿੱਤਰ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਫਿਰ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹ ਸ਼ਲੋਕ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 1426 ਤੇ ਆਰੰਭ ਹੁੰਦੇ ਆ, ਭੋਗ ਦੇ ਸ਼ਲੋਕ। ਜਦੋਂ ਬਾਣੀ ਦਾ ਆਪਾਂ ਸਹਿਜ ਜਾਪ ਕਰਦੇ ਆ, ਸਹਿਜ ਪਾਠ ਕਰਦੇ ਆ ਜਾਂ ਅਖੰਡ ਪਾਠ ਸਾਹਿਬ ਕਰਦੇ ਆ, ਤੇ ਭੋਗ ਦੇ ਮੌਕੇ ਤੇ ਇਹ ਪਾਵਨ ਸ਼ਲੋਕ ਪੜ੍ਹੇ ਜਾਂਦੇ ਨੇ, ਜਿਨ੍ਹਾਂ ਨੂੰ ਅਸੀਂ ਕਹਿੰਦੇ ਆ ਭੋਗ ਦੇ ਸ਼ਲੋਕ। ਇਹਨਾਂ ਦੀ ਗਿਣਤੀ ਹੈ 57 ਸਮੇਤ ਦੋਹਰੇ। ਸੋ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਬਾਣੀ ਤਕਰੀਬਨ 15 ਰਾਗਾਂ ਵਿੱਚ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ 15 ਰਾਗਾਂ ਵਿੱਚ। ਮਹਾਰਾਜ ਜੀ ਦੇ 59 ਸ਼ਬਦ ਨੇ 15 ਰਾਗਾਂ ਵਿੱਚ ਤੇ 57 ਸ਼ਲੋਕ ਨੇ। ਸੋ 59 ਸ਼ਬਦ 15 ਰਾਗਾਂ ਵਿੱਚ ਮਹਾਰਾਜ ਨੇ ਉਚਾਰਨ ਕੀਤੇ। ਗੁਰੂ ਗ੍ਰੰਥ ਸਾਹਿਬ ਜੀ ਦਾ ਸਭ ਤੋਂ ਅਖੀਰਲਾ ਰਾਗ ਹੈ ਜੈਜਾਵੰਤੀ ਰਾਗ, ਜਿਸ ਰਾਗ ਦੇ ਵਿੱਚ ਤਕਰੀਬਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਹੀ ਸਾਰੀ ਬਾਣੀ ਹੈ। ਸੋ ਉਹਨਾਂ ਦਾ ਗੁਰੂ ਪਿਆਰਿਓ, ਜਿਸ ਸਰੂਪ ਦੀ ਸੰਪਾਦਨਾ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਕਰਵਾਈ ਸਾਬੋ ਕੀ ਤਲਵੰਡੀ, ਉਸ ਸਰੂਪ ਦੇ ਰਾਗ ਨੇ 31, ਜੋ ਆਪਾਂ ਸਰੂਪ ਦੇ ਦਰਸ਼ਨ ਕਰ ਰਹੇ ਹਾਂ, ਉਹਨਾਂ ਸਰੂਪਾਂ ਦਾ ਉਲੱਥਾ ਹੈ। ਜਿਹੜੇ ਅੱਜ ਸਰੂਪਾਂ ਦੀ ਛਪਾਈ ਹੁੰਦੀ ਹੈ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿਹੜਾ ਸਰੂਪ ਸਾਬੋ ਕੀ ਤਲਵੰਡੀ ਗੁਰੂ ਪਿਆਰਿਓ ਮਹਾਰਾਜ ਨੇ ਸੰਪਾਦਨਾ ਕਰਵਾਈ ਸੀ, ਉਸ ਸਰੂਪ ਦੀ ਸੰਪਾਦਨਾ ਵਾਲੇ ਸਰੂਪ ਦੀ ਮਹਾਰਾਜ ਜੀ ਦੇ ਪਾਵਨ ਸਰੂਪ ਤੋਂ ਉਤਾਰਾ ਕੀਤਾ ਜਾਂਦਾ ਅੱਗੇ ਉਹਨਾਂ ਸਰੂਪਾਂ ਦਾ, ਜਿਹਦੇ ਵਿੱਚ 31 ਰਾਗ ਨੇ। ਸੋ ਜਿਹੜਾ ਸਰੂਪ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਲਿਖਵਾਇਆ ਰਾਮਸਰ ਸਾਹਿਬ ਵਿਖੇ, ਉਹਦੇ ਵਿੱਚ 30 ਰਾਗ ਸਨ, ਕਿਉਂਕਿ ਉਹਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਨਹੀਂ ਸੀ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦਰਜ ਕੀਤੀ। ਸੋ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਿਰਪਾ ਕਰਦੇ ਨੇ, ਸਭ ਤੋਂ ਪਹਿਲਾਂ ਮੰਗਲ ਕਰਦੇ ਨੇ ਇਸ ਬਾਣੀ ਦਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਦੋ ਇੱਕ ਜੋ ਅਦੁੱਤੀ ਹੈ, ਸੋ ਪ੍ਰਕਾਸ਼ਕ ਰੂਪ ਹੈ। ਇੱਕ ਓੰਕਾਰ ਜੋ ਪ੍ਰਮਾਤਮਾ ਹੈ ਨਾ, ਉਹ ਪ੍ਰਮਾਤਮਾ ਸਤਿਗੁਰ ਪ੍ਰਸਾਦ, ਸੱਚੇ ਸਤਿਗੁਰਾਂ ਦੀ ਕਿਰਪਾ ਦੇ ਨਾਲ ਪਿਆਰਿਓ ਪ੍ਰਾਪਤ ਹੁੰਦਾ ਜੀ। ਜੇ ਸੱਚਾ ਗੁਰੂ ਮਿਲ ਜਾਏ ਤੇ ਸੱਚਾ ਗੁਰੂ ਹੀ ਉਸ ਪਰਮਾਤਮਾ ਦੇ ਨਾਲ ਮਿਲਾ ਸਕਦਾ ਹੈ, ਮਿਲਾਪ ਕਰਾ ਸਕਦਾ ਹੈ। ਮਹਾਰਾਜ ਕਹਿੰਦੇ ਨੇ ਜਿਹੜਾ ਅਕਾਲ ਪੁਰਖ ਏਕ ਓੰਕਾਰ ਵਾਹਿਗੁਰੂ ਹੈ ਨਾ, ਉਹ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ। ਉਚਾਰਨ ਕਰਨਾ ਹੈ ਇੱਕ ਓੰਕਾਰ ਸੋ ਸਤਿਗੁਰ ਪ੍ਰਸਾਦ। ਸਲੋਕ ਮਹੱਲਾ ਨਾਵਾਂ, ਸਲੋਕ ਮਹੱਲਾ ਨਾਵਾਂ। ਸੋ ਨਾਵਾਂ, ਕਈ ਨੌਵਾਂ ਪੜ੍ਹਦੇ ਨੇ ਸਾਡੇ ਵੀਰ ਪਾਠੀ ਸਿੰਘ। ਸੋ ਨਾਵਾਂ ਪੜ੍ਹਨਾ ਹੈ, ਨਾਵਾਂ। ਸੋ ਸਲੋਕ ਮਹੱਲਾ ਨਾਵਾਂ, ਨਾਵੇਂ ਪਾਤਸ਼ਾਹ ਇਹਨਾਂ ਸ਼ਲੋਕਾਂ ਨੂੰ ਉਚਾਰਨ ਕਰਦੇ ਨੇ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਿਰਪਾ ਕਰਦੇ ਨੇ ਕਿ ਹੇ ਸੱਜਣਾ, ਤੂੰ ਉਸ ਗੋਬਿੰਦ ਦੇ ਗੁਣਾਂ ਨੂੰ ਗੈਣ ਹੀ ਨਹੀਂ ਕੀਤਾ। ਗੋ ਨਾਮ ਹੈ ਧਰਤੀ ਦਾ, ਗੋ ਨਾਮ ਹੈ ਪ੍ਰਿਥਵੀ ਦਾ, ਤੇ ਬਿੰਦ ਨਾਮ ਹੈ ਰੱਖਿਆ ਕਰਨ ਵਾਲਾ। ਜਿਹੜਾ ਸਾਰੀ ਪ੍ਰਿਥਵੀ ਦੀ ਰੱਖਿਆ ਕਰਦਾ ਹੈ, ਜਿਹੜਾ ਸਾਰੇ ਸੰਸਾਰ ਦੀ, ਮਾਤ ਲੋਕ ਦੀ, ਗੋ ਨਾਮ ਹੈ ਇੰਦਰੀਆਂ ਦਾ, ਬਿੰਦ ਨਾਮ ਹੈ ਰੱਖਿਆ ਕਰਨ ਵਾਲਾ। ਜਿਹੜਾ ਕਰਮ ਇੰਦਰੇ, ਗਿਆਨ ਇੰਦਰੇ, ਇਹਨਾਂ ਦੀ ਰੱਖਿਆ ਕਰਦਾ ਹੈ, ਸਾਰੇ ਸਰੀਰ ਦੀ ਰੱਖਿਆ ਕਰਦਾ ਹੈ, ਸਾਰੀ ਪ੍ਰਿਥਵੀ ਦੀ ਰੱਖਿਆ ਕਰਦਾ, ਉਹਨੂੰ ਕਹਿੰਦੇ ਨੇ ਗੋਬਿੰਦ। ਸੋ ਧੰਨ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਤੂੰ ਗੋਬਿੰਦ ਦੇ ਗੁਣਾਂ ਨੂੰ ਗੈਣ ਹੀ ਨਹੀਂ ਕੀਤਾ, ਉਹਦੇ ਗੁਣਾਂ ਨੂੰ ਗਾਇਆ ਹੀ ਨਹੀਂ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਇਸੇ ਕਰਕੇ ਤੇਰਾ ਜਿਹੜਾ ਜਨਮ ਸੀ ਅਕਾਰਥ ਚਲਾ ਗਿਆ, ਵਿਅਰਥਾ ਚਲਾ ਗਿਆ। ਗੁਰੂ ਸਾਹਿਬ ਕਹਿੰਦੇ ਨੇ, ਭਗਤਹੀਨ ਕਾਹੇ ਜਗ ਆਇਓ। ਮਹਾਰਾਜ ਕਹਿੰਦੇ, ਜੇ ਭਗਤੀ ਨਹੀਂ ਕੀਤੀ ਤੇ ਸੰਸਾਰ ਤੇ ਕੀ ਲੈਣ ਆਇਆ ਸੀ?
ਤੇਰਾ ਮਕਸਦ ਕੀ ਹੈ, ਤੇਰਾ ਮਨੋਰਥ ਕੀ ਹੈ? ਕਦੇ ਬੰਦੇ ਨੇ ਵਿਚਾਰ ਕੀਤੀ ਹੈ ਕਿ ਮੈਂ ਧਰਤੀ ਤੇ ਕੀ ਲੈਣ ਆਇਆ ਹਾਂ, ਅਸਲ ਮਨੋਰਥ ਕੀ ਹੈ? ਗੁਰੂ ਸਾਹਿਬ ਕਹਿੰਦੇ ਤੇਰੇ ਧਰਤੀ ਤੇ ਆਉਣ ਦਾ ਇੱਕੋ ਮਨੋਰਥ ਹੈ ਕਿ ਉਸ ਗੋਬਿੰਦ ਨੂੰ ਜਪਣਾ, ਰੱਬ ਦਾ ਸਿਮਰਨ ਕਰਨਾ। ਆਇਓ ਪੜਨ ਸੁਣਨ ਕੋ ਬਾਣੀ। ਬਾਣੀ ਕਹਿੰਦੀ ਹੈ ਕਿ ਤੂੰ ਬਾਣੀ ਸੁਣਨ ਵਾਸਤੇ ਆਇਆ ਸੈਂ, ਤੂੰ ਬਾਣੀ ਨੂੰ ਪੜ੍ਹਨ ਵਾਸਤੇ ਆਇਆ ਸੈਂ, ਪਰ ਤੂੰ ਨਾ ਬਾਣੀ ਨੂੰ ਪੜ੍ਹਿਆ, ਨਾ ਬਾਣੀ ਨੂੰ ਸੁਣਿਆ, ਨਾ ਬਾਣੀ ਨੂੰ ਗਾਇਆ। ਇਸੇ ਕਰਕੇ ਮਹਾਰਾਜ ਕਹਿੰਦੇ ਨੇ ਧੰਦਾ ਕਰਦਿਆਂ ਨਿਹਫਲ ਜਨਮ ਗਵਾਇਆ, ਧੰਦੇ ਵਿੱਚ ਖਚਤ ਹੋ ਗਿਆ। ਗੁਰੂ ਪਿਆਰਿਓ, ਮਨੋਰਥ ਸੀ ਸਿਮਰਨ ਦਾ, ਮਨੋਰਥ ਧੰਦਿਆਂ ਦਾ ਨਹੀਂ ਸੀ। ਬੰਦਾ ਧੰਦਿਆਂ ਵਿੱਚ ਇੰਨਾ ਫਸ ਗਿਆ ਕਿ ਰੱਬ ਦਾ ਨਾਂ ਲੈਣਾ ਭੁੱਲ ਗਿਆ। ਬੰਦਾ ਧੰਦਿਆਂ ਵਿੱਚ, ਕੰਮ ਵਿੱਚ ਇੰਨਾ ਪਲਚ ਗਿਆ ਕਿ ਗੁਰਦੁਆਰੇ ਆਉਣਾ ਭੁੱਲ ਗਿਆ, ਅੰਮ੍ਰਿਤ ਵੇਲੇ ਬਾਣੀ ਪੜ੍ਹਨਾ ਭੁੱਲ ਗਿਆ। ਇਸੇ ਕਰਕੇ ਮਹਾਰਾਜ ਕਹਿੰਦੇ ਨੇ ਇਹਨਾਂ ਧੰਦਿਆਂ ਵਿੱਚ ਫਸ ਕੇ ਤੇਰਾ ਜਨਮ ਅਵਿਰਥਾ ਹੀ ਚਲਾ ਗਿਆ, ਵਰਥਾ ਹੀ ਚਲਾ ਗਿਆ। ਕਬੀਰ ਸਾਹਿਬ ਕਹਿੰਦੇ ਨੇ ਯਾਦ ਰੱਖਣਾ, ਤੂੰ ਦੋ ਕੰਮ ਕਰ ਲਾ, ਤੇਰਾ ਜਨਮ ਸਫਲਾ ਹੋ ਸਕਦਾ ਹੈ, ਤੇਰਾ ਜਨਮ ਸਫਲ ਜਾਏਗਾ, ਅਕਾਰਥ ਨਹੀਂ ਜਾਏਗਾ। ਦੋ ਕੰਮ ਕਿਹੜੇ ਕਰਨੇ ਨੇ? ਕਹਿਣ ਲੱਗੇ ਇੱਕ ਤਾਂ ਰੱਬ ਦਾ ਸਿਮਰਨ ਕਰ ਲਾ, ਦੂਜਾ ਤੂੰ ਸੇਵਾ ਕਰ ਲਾ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਯਾਦ ਰੱਖਣਾ, ਗੁਰੂ ਦੀ ਸੇਵਾ ਲਈ, ਗੁਰੂ ਦੀ ਭਗਤੀ ਲਈ, ਰੱਬ ਦੀ ਸੇਵਾ ਲਈ, ਰੱਬ ਦੀ ਭਗਤੀ ਲਈ ਤੈਨੂੰ ਇਹ ਦੇਹੀ ਮਿਲੀ ਹੈ। ਇਹ ਦੇਹੀ ਤੈਨੂੰ ਰੱਬ ਦੀ ਬੰਦਗੀ ਲਈ ਮਿਲੀ ਹੈ, ਇਹ ਦੇਹੀ ਤੈਨੂੰ ਗੁਰੂ ਦੀ ਸੇਵਾ ਲਈ ਮਿਲੀ ਹੈ, ਐਵੇਂ ਨਹੀਂ ਮਿਲੀ। ਇਸ ਵਾਸਤੇ ਕਬੀਰ ਸਾਹਿਬ ਕਹਿੰਦੇ ਨੇ ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰੇ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਕਹਿਣ ਲੱਗੇ ਜਿਸ ਦੇਹੀ ਨੂੰ ਤਾਂ ਦੇਵਤੇ ਵੀ ਲੋਚਦੇ ਆ, ਉਹ ਕਹਿੰਦੇ ਨੇ ਜੇ ਕਿਤੇ ਸਾਨੂੰ ਮਨੁੱਖਾ ਸਰੀਰ ਮਿਲ ਜਾਏ, ਕਿਤੇ ਮਨੁੱਖਾ ਸਰੀਰ ਦੀ ਪ੍ਰਾਪਤੀ ਹੋ ਜਾਏ, ਅਸੀਂ ਵੀ ਗੁਰੂ ਨਾਨਕ ਦੇ ਘਰ ਦੀ ਜਾ ਕੇ ਸੇਵਾ ਕਰ ਲਈਏ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਉਹ ਕਹਿੰਦੇ ਨੇ ਜੇ ਕਿਤੇ ਸਾਨੂੰ ਦੇਹੀ ਦੀ ਪ੍ਰਾਪਤੀ ਹੋ ਜਾਏ, ਅਸੀਂ ਰੱਬ ਦੇ ਘਰ ਦਾ ਸੇਵਾਦਾਰ ਚਾਕਰ ਬਣ ਜਾਈਏ, ਗੁਰੂ ਨਾਨਕ ਦੇ ਘਰ ਦੀ ਸੇਵਾ ਕਰ ਲਈਏ, ਅਸੀਂ ਵੀ ਸਿਮਰਨ ਕਰ ਲਈਏ, ਪਰ ਇਹ ਦੇਹੀ ਬੜੇ ਵੱਡੇ ਭਾਗਾਂ ਨਾਲ ਪ੍ਰਾਪਤ ਹੁੰਦੀ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਧੰਨ ਗੁਰੂ ਅਰਜਨ ਦੇਵ ਜੀ ਤਾਂ ਕਹਿੰਦੇ ਨੇ ਆ ਤੈਨੂੰ ਬੜੇ ਵੱਡੇ ਭਾਗਾਂ ਨਾਲ ਮਨੁੱਖਾ ਦੇਹੀ ਮਿਲੀ ਆ, ਪਰ ਆ ਵੇਲਾ ਹੈ ਰੱਬ ਨੂੰ ਮਿਲਣ ਦਾ।
ਰੱਬ ਨਾਲ ਮਿਲਾਪ ਕਰਨ ਦਾ ਵੇਲਾ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕਹਿਣ ਲੱਗੇ, ਹੋਰ ਕੰਮ ਤੇਰੇ ਕਿਸੇ ਕੰਮ ਦੇ ਨਹੀਂ, ਜੋ ਕੁਝ ਵੀ ਕਰਦਾ ਹੋਰ ਤੇਰੇ ਕੋਈ ਕੰਮ ਨਹੀਂ ਆਉਣਾ, ਉਹਨਾਂ ਨਾਲ ਰੱਬ ਨਹੀਂ ਮਿਲਣਾ। ਕਹਿਣ ਲੱਗੇ, ਸਾਧ ਸੰਗਤ ਵਿੱਚ ਬਹਿ ਕੇ ਰੱਬ ਨੂੰ ਯਾਦ ਕਰ ਲਾ, ਤੇਰੀ ਦੇਹੀ ਸਫਲ ਹੋ ਜਾਏਗੀ, ਤੇਰਾ ਸਮਾਂ ਸਫਲ ਹੋ ਜਾਏਗਾ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ। ਜਿੱਥੇ ਸਾਧ ਸੰਗਤ ਬਹਿੰਦੀ ਆ ਬਾਬੇ ਨਾਨਕ ਦੇ ਘਰ, ਓ ਸੱਜਣਾ, 2-2.5 ਮਿੰਟ ਤੂੰ ਵੀ ਉੱਥੇ ਕਿਤੇ ਬਹਿ ਕੇ ਵਾਹਿਗੁਰੂ ਵਾਹਿਗੁਰੂ ਕਰ ਲਾ। ਆਖੋ ਸਤਨਾਮ। ਕਿਤੇ ਸੰਗਤ ਵਿੱਚ ਬਹਿ ਕੇ ਰੱਬ ਰੱਬ ਕਰ ਲਾ, ਤੈਨੂੰ ਅੰਤ ਵੇਲੇ ਪਛਤਾਣਾ ਨਹੀਂ ਪਏਗਾ। ਅੰਤ ਵੇਲੇ ਤੈਨੂੰ ਹੱਥ ਨਹੀਂ ਮਰੋੜਨੇ ਪੈਣਗੇ, ਤੈਨੂੰ ਝੂਰਨਾ ਨਹੀਂ ਪਏਗਾ। ਤੂੰ ਸਾਧ ਸੰਗਤ ਵਿੱਚ ਬਹਿ ਜਾਏਗਾ ਤੇ ਸੰਗਤ ਵਿੱਚ ਬਹਿ ਕੇ ਤੇਰੇ ਪਾਪ ਕੱਟੇ ਜਾਣਗੇ, ਤੇਰੇ ਪਾਪ ਦਗਧ ਹੋ ਜਾਣਗੇ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕੇਵਲ ਤਾਂ ਕੇਵਲ ਰੱਬ ਦੇ ਨਾਂ ਨੂੰ ਹੀ ਯਾਦ ਕਰਨਾ ਹੈ, ਉਹਦੇ ਨਾਮ ਦਾ ਰਟਨ ਕਰਨਾ ਹੈ। ਬਾਣੀ ਕਹਿੰਦੀ, ਅਬ ਨਾ ਭਜਸ ਭਜਸ ਕਬ ਭਾਈ। ਕਹਿੰਦੇ ਜੇ ਹੁਣ ਨਹੀਂ ਯਾਦ ਕਰਦਾ, ਉਹਨੂੰ ਗਾਉਂਦਾ ਨਹੀਂ, ਉਹਦਾ ਨਾਮ ਨਹੀਂ ਜਪਦਾ, ਤੇ ਕਦੋਂ ਯਾਦ ਕਰੇਗਾ? ਉਦੋਂ ਯਾਦ ਕਰੇਗਾ ਜਦੋਂ ਸਿਰ ਕੰਪਿਓ ਪਗ ਡਗਮਗੇ ਨੈਣ ਜੋਤ ਤੇ ਹੀਨ। ਸਿਰ ਤੇਰਾ ਕੰਬੇਗਾ, ਪਗ ਡਗਮਗੇ, ਪੈਰ ਤੇਰੇ ਡਗਮਗੇ, ਡੋਲਣਗੇ, ਪੈਰ ਵੀ ਤੇਰੇ ਥਿੜਕਣਗੇ, ਨੈਣ ਜੋਤ ਤੇ ਹੀਨ, ਤੇ ਅੱਖਾਂ ਵਿੱਚੋਂ ਜੋਤ ਚਲੀ ਜਾਏਗੀ, ਅੱਖਾਂ ਵਿੱਚੋਂ ਜੋਤ ਰੋਸ਼ਨੀ ਘਟ ਜਾਏਗੀ। ਉਸ ਵੇਲੇ ਤੇਰੇ ਤੋਂ ਰੱਬ ਦਾ ਨਾਮ ਨਹੀਂ ਓ ਲਿਆ ਜਾਣਾ। ਸਿਰ ਕੰਪਿਓ ਪਗ ਡਗਮਗੇ ਨੈਣ ਜੋਤ ਤੇ ਹੀਨ, ਕਹੋ ਨਾਨਕ ਇਹ ਬਿਧ ਭਈ ਤਉ ਨ ਹਰ ਰਸ ਲੀਨ। ਜਦੋਂ ਇਹ ਬਿਧ ਬਣ ਜਾਏਗੀ, ਬਿਪਤਾ ਬਣ ਜਾਏਗੀ, ਤੇਰੇ ਤੋਂ ਹਰੀ ਦੇ ਨਾਮ ਦਾ ਰਸ ਤਾਂ ਵੀ ਪ੍ਰਾਪਤ ਨਹੀਂ ਹੋਣਾ। ਇਸੇ ਕਰਕੇ ਮਹਾਰਾਜ ਕਹਿੰਦੇ ਨੇ, ਬਿਪਤਾ ਦੇ ਵੇਲੇ ਰੱਬ ਦਾ ਨਾਮ ਨਹੀਂ ਆਉਣਾ ਯਾਦ। ਜੇ ਵੇਲਾ ਹੈ ਜਦੋਂ ਤੇਰਾ ਸਰੀਰ ਚੱਲਦਾ ਹੈ, ਤੇਰਾ ਸਰੀਰ ਕੰਬਦਾ ਨਹੀਂ, ਤੇਰੇ ਸਰੀਰ ਵਿੱਚ ਜਦੋਂ ਸਮਰੱਥਾ ਨਾ ਜੇ, ਜਿਸ ਵੇਲੇ ਤੇਰੇ ਸਰੀਰ ਵਿੱਚ ਸਮਰੱਥਾ ਹੈ, ਉਸ ਵੇਲੇ ਉਹਨੂੰ ਗਾ ਲਾ। ਜਦੋਂ ਤੇਰੇ ਸਰੀਰ ਵਿੱਚੋਂ ਸਮਰੱਥਾ ਚਲੀ ਗਈ, ਉਦੋਂ ਤੇਰੇ ਤੋਂ ਗਾਇਆ ਨਹੀਂ ਹੋ ਜਾਣਾ। ਜਿੰਨਾ ਚਿਰ ਤੇਰੀ ਰਸਨਾ ਚੱਲਦੀ ਆ, ਜਿੰਨਾ ਚਿਰ ਤੇਰੀ ਰਸਨਾ ਚੱਲਦੀ ਉਹਨੂੰ ਗਾ ਲੈ, ਜਿੰਨਾ ਚਿਰ ਤੇਰੇ ਹੱਡ ਪੈਰ ਚੱਲਦੇ ਨੇ ਉਹਨੂੰ ਗਾ ਲੈ, ਜਿੰਨਾ ਚਿਰ ਤੇਰੀਆਂ ਅੱਖਾਂ ਵਿੱਚ ਜੋਤ ਉਹਨੂੰ ਗਾ ਲੈ, ਜਿੰਨਾ ਚਿਰ ਤੈਨੂੰ ਸੁਣਦਾ ਗਾ ਲੈ। ਉਸ ਤੋਂ ਬਾਅਦ ਤਾਂ ਤਰਲੇ ਆ ਸੱਜਣਾ ਤਰਲੇ। ਆਖੋ ਸਤਨਾਮ। ਅਬ ਨਾ ਭਜਸ ਭਜਸ ਕਬ ਭਾਈ, ਆਵੇ ਅੰਤ ਨਾ ਭਾਜਿਆ ਜਾਈ। ਕਹਿਣ ਲੱਗੇ ਜਦੋਂ ਅੰਤ ਆ ਗਿਆ ਨਾ ਅੰਤ, ਉਦੋਂ ਤੂੰ ਭੱਜਣਾ ਹੈ, ਉਦੋਂ ਤੂੰ ਕਹਿਣਾ ਮੈਂ ਯਾਦ ਕਰ ਲਵਾਂ। ਭਜਸ ਦਾ ਭਾਵ ਹੈ ਯਾਦ ਕਰਨਾ। ਕਹਿਣ ਲੱਗੇ ਉਦੋਂ ਤੇਥੋਂ ਯਾਦ ਨਹੀਂ ਹੋਣਾ। ਘਰ ਨੂੰ ਲੱਗ ਜਾਏ ਅੱਗ ਤੇ ਬੰਦਾ ਸੁੱਤਾ ਹੈ, ਉਭੜਵਾ ਉੱਠੇ, ਵੇਖੇ ਵੀ ਘਰ ਮੱਚੀ ਜਾਂਦਾ, ਤੇ ਬੰਦਾ ਸੋਚਦਾ ਹੁਣੇ ਮੈਂ ਖੂਹ ਪੁੱਟਦਾ, ਖੂਹ ਚੋਂ ਕੱਢਦਾ ਪਾਣੀ, ਪਾਣੀ ਤੇ ਪਾਉਣਾ ਅੱਗ ਤੇ ਪਾਉਣਾ ਪਾਣੀ, ਅੱਗ ਬੁਝਾ ਦੇਣਾ। ਪਰ ਗੁਰੂ ਪਿਆਰੇ ਜਦੋਂ ਅੱਗ ਲੱਗ ਜਾਏ ਖੂਹ ਪੁੱਟੇ ਵੀ ਕਿਸੇ ਕੰਮ ਨਹੀਂ ਆਉਂਦੇ। ਮੌਕੇ ਤੇ ਖੂਹ ਪੁੱਟਣਾ ਕਿਸੇ ਕੰਮ ਨਹੀਂ ਆਏਗਾ। ਖੂਹ ਪਹਿਲਾਂ ਪੁੱਟਿਆ ਹੋਵੇ, ਪਾਣੀ ਤਿਆਰ ਹੋਵੇ ਤੇ ਝੱਟ ਪਾਣੀ ਪਾ ਕੇ ਅੱਗ ਬੁਝ ਜਾਏਗੀ। ਮੌਕੇ ਤੇ ਖੂਹ ਨਹੀਂ ਜੇ ਪੁੱਟੇ ਜਾਂਦੇ, ਮੌਕੇ ਤੇ ਪਾਣੀ ਨਹੀਂ ਜੀ ਕੱਢਿਆ ਜਾਂਦਾ। ਇਸ ਵਾਸਤੇ ਜੇ ਪਾਣੀ ਪਹਿਲਾਂ ਤਿਆਰ ਹੈ ਤੇ ਅੱਗ ਬੁਝ ਜਾਏਗੀ। ਇਸ ਤਰ੍ਹਾਂ ਨਹੀਂ ਹੋਣਾ ਜਦੋਂ ਵੇਲਾ ਲੰਘ ਗਿਆ। ਗੁਰੂ ਪਿਆਰਿਓ, ਬੇੜਾ ਬੰਧ ਨਾ ਸਕਿਓ ਬੰਧਨ ਕੀ ਬੇਲਾ, ਭਰ ਸਰਵਰ ਜਬ ਉਛਲੈ ਤਬ ਤਰਨ ਦੁਹੇਲਾ। ਗੁਰੂ ਪਿਆਰਿਓ, ਹੁਣ ਬੰਦੇ ਕੋਲ ਬੇੜਾ ਨਹੀਂ ਤੇ ਪਾਣੀ ਵਿੱਚ ਡੁੱਬਦਾ ਜਾ ਰਿਹਾ ਹੈ, ਤੇ ਜੇ ਪਹਿਲਾਂ ਹੀ ਬੇੜੇ ਵਿੱਚ ਸਵਾਰ ਹੈ ਤੇ ਪਾਣੀ ਦੀ ਕੋਈ ਲਹਿਰ ਵੀ ਤੈਨੂੰ ਡੋਬ ਨਹੀਂ ਸਕੇਗੀ। ਮੌਕੇ ਤੇ ਜਦੋਂ ਲਹਿਰਾਂ ਆਪਣੇ ਵਿੱਚ ਖਿੱਚ ਕੇ ਲੈ ਜਾਣਗੀਆਂ, ਫਿਰ ਆਖੇਂਗਾ ਜੇ ਬੇੜਾ ਕਿਉਂ ਕੋਲ ਹੁੰਦਾ ਤੇ ਮੈਂ ਚੜ੍ਹ ਕੇ ਹੁਣੇ ਹੀ ਸਵਾਰ ਹੋ ਕੇ ਚੱਲ ਜਾਂਦਾ। ਮੌਕੇ ਤੇ ਬੇੜੇ ਨਹੀਂ ਤਿਆਰ ਹੁੰਦੇ, ਬੇੜੇ ਮੌਕੇ ਤੇ ਤਿਆਰ ਨਹੀਂ ਹੁੰਦੇ। ਜੇ ਬੇੜਾ ਪਹਿਲਾਂ ਤਿਆਰ ਹੈ ਤੇ ਬੇੜੇ ਵਿੱਚ ਬਹਿ ਕੇ ਬੰਦਾ ਪਾਰ ਲੰਘ ਜਾਏਗਾ ਭਵ ਸਾਗਰ। ਯਾਦ ਰੱਖਣਾ, ਜੇ ਪਹਿਲਾਂ ਹੀ ਨਾਮ ਜਪਿਆ ਤੇ ਸੰਸਾਰ ਰੂਪ ਸਾਗਰ ਵਿੱਚ ਨਹੀਂ ਡੁੱਬ ਸਕਦਾ। ਆਖੋ ਸਤਨਾਮ। ਨਹੀਂ ਡੁੱਬ ਸਕਦਾ। ਕਹਿਣ ਲੱਗੇ ਗਾਣਾ ਪਏਗਾ ਉਹਨੂੰ, ਕਿਉਂਕਿ ਤੈਨੂੰ ਗਾਣ ਲਈ ਰੱਬ ਨੇ ਸਮਾਂ ਦਿੱਤਾ ਹੈ, ਗਾਣ ਲਈ, ਗਾਣ ਲਈ ਸਮਾਂ ਦਿੱਤਾ ਹੈ ਤੈਨੂੰ। ਤੇ ਕਬੀਰ ਸਾਹਿਬ ਤਾਂ ਕਹਿੰਦੇ ਮਨੁੱਖਾ ਦੇਹ ਮਿਲੀ ਹੀ ਉਹਨੂੰ ਗਾਣ ਲਈ ਆ, ਉਹਨੂੰ ਆਰਾਧਨ ਲਈ, ਉਹਦੀ ਸੇਵਾ ਲਈ। ਕਹਿਣ ਲੱਗੇ ਕਿੰਨਾ ਚਿਰ, ਕਿੰਨਾ ਸਮਾਂ ਉਹਨੂੰ ਗਾਣਾ ਹੈ। ਉੱਥੇ ਕਹਿੰਦੇ ਨੇ ਜਬ ਲਗ ਜਰਾ ਰੋਗ ਨਹੀਂ ਆਇਆ, ਜਿੰਨਾ ਚਿਰ ਤੈਨੂੰ ਬੁਢੇਪਾ ਨਹੀਂ ਆ ਜਾਂਦਾ, ਬੁਢੇਪਾ ਨਹੀਂ ਤੇਰੇ ਤਨ ਤੇ ਛਾ ਜਾਂਦਾ। ਜਬ ਲਗ ਜਰਾ ਰੋਗ ਨਹੀਂ ਆਇਆ, ਜਬ ਲਗ ਕਾਲ ਗ੍ਰਸੀ ਨਹੀਂ ਕਾਇਆ, ਜਬ ਲਗ ਬਿਕਲ ਭਈ ਨਹੀਂ ਬਾਣੀ, ਭਜ ਲੈ ਰੇ ਮਨ ਸਾਰੰਗ ਪਾਣੀ। ਉਹਨੂੰ ਯਾਦ ਕਰ ਲਾ। ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ ਗੁਣ ਗੋਬਿੰਦ ਗਾਇਓ ਨਹੀਂ, ਤੂੰ ਗੋਬਿੰਦ ਦੇ ਗੁਣਾਂ ਨੂੰ ਗਾਇਆ ਹੀ ਨਹੀਂ, ਰੱਬ ਦੇ ਗੁਣਾਂ ਨੂੰ ਗਾਇਆ ਹੀ ਨਹੀਂ। ਜਨਮ ਅਕਾਰਥ ਕੀਨ, ਇਸੇ ਕਰਕੇ ਤੇਰਾ ਜਨਮ ਜਿਹੜਾ ਅਕਾਰਥ ਵਿਰਥਾ ਚਲਾ ਗਿਆ, ਵਿਰਥਾ ਚਲਾ ਗਿਆ। ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕੋ ਮੀਨ। ਮਹਾਰਾਜ ਕਹਿੰਦੇ ਇੱਕ ਤਰੀਕਾ ਹੈ, ਉਸ ਤਰੀਕੇ ਤੂੰ ਰੱਬ ਨੂੰ ਯਾਦ ਕਰ ਲਾ, ਤੇਰਾ ਜਨਮ ਕਦੇ ਬਿਰਥਾ ਨਹੀਂ ਜਾਏਗਾ, ਤੇਰਾ ਜਨਮ ਸਫਲ ਹੋ ਜਾਏਗਾ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ, ਕਹਿੰਦੇ ਉਥੇ ਉਦਾਹਰਨਾਂ ਦਿੰਦੇ ਨੇ ਗੁਰਦੇਵ ਇੱਕ ਮੱਛੀ ਦੀ। ਕਹਿਣ ਲੱਗੇ ਮੱਛੀ ਜਲ ਵਿੱਚ ਰਹਿੰਦੀ ਹੈ ਤੇ ਜਲ ਵਿੱਚ ਰਹਿ ਕੇ ਇੰਨਾ ਕੁ ਜ਼ਿਆਦਾ ਜਲ ਨਾਲ ਘੁਲ ਮਿਲ ਜਾਂਦੀ ਆ, ਉਹ ਜਲ ਵਿੱਚ ਹੀ ਉਹਦਾ ਜੀਵਨ ਹੈ, ਜਲ ਵਿੱਚ ਹੀ ਉਹਦਾ ਭੋਜਨ ਹੈ, ਜਲ ਵਿੱਚ ਹੀ ਟਹਿਲਦੀ ਆ, ਜਲ ਵਿੱਚ ਹੀ ਪੈਦਾ ਹੁੰਦੀ ਆ, ਜਲ ਵਿੱਚ ਹੀ ਖਾਂਦੀ ਆ, ਜਲ ਵਿੱਚ ਹੀ ਮਰ ਜਾਂਦੀ ਆ, ਕਿਉਂਕਿ ਉਹਦਾ ਜੀਵਨ ਹੀ ਜਲ ਹੈ। ਮੱਛੀ ਦਾ ਜੀਵਨ ਜਲ ਹੈ, ਮੱਛੀ ਜਲ ਬਿਨੋਂ ਰਹਿ ਨਹੀਂ ਸਕਦੀ। ਹਜ਼ੂਰ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ, ਜਿਉ ਮਛਲੀ ਬਿਨ ਪਾਣੀਏ ਕਿਉ ਜੀਵਨ ਪਾਵੈ। ਜਿਵੇਂ ਮੱਛੀ ਪਾਣੀ ਤੋਂ ਬਿਨਾਂ ਕਦੇ ਜਿਉਂਦੀ ਨਹੀਂ ਰਹਿ ਸਕਦੀ, ਇਸੇ ਤਰੀਕੇ ਦੇ ਨਾਲ ਧੰਨ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ, ਕਹੋ ਨਾਨਕ, ਕਹਿਣ ਲੱਗੇ ਹੇ ਸੱਜਣਾ, ਉਹਨੂੰ ਇਸ ਤਰੀਕੇ ਨਾਲ ਯਾਦ ਕਰ। ਅਸੀਂ ਕਹਿੰਦੇ ਆ ਕਿਸ ਤਰੀਕੇ ਨਾਲ ਯਾਦ ਕਰਨਾ ਹੈ? ਹਰ ਭਜ ਮਨਾ, ਕਹੋ ਨਾਨਕ ਹਰ ਭਜ ਮਨਾ, ਹੇ ਮੇਰਿਆ ਮਨਾ, ਉਹਨੂੰ ਇਸ ਤਰੀਕੇ ਨਾਲ ਯਾਦ ਕਰ, ਜਿਹ ਬਿਧ ਜਲ ਕੋ ਮੀਨ, ਜਿਵੇਂ ਮੱਛੀ ਜਿਹੜੀ ਹੈ ਪਾਣੀ ਵਿੱਚ ਰਹਿ ਕੇ, ਉਹ ਜਲ ਦੇ ਵਿੱਚ ਰਹਿ ਕਰਕੇ ਜਲ ਨਾਲ ਜੁੜ ਜਾਂਦੀ ਆ, ਜਲ ਨਾਲ ਇੰਨਾ ਕੁ ਜੁੜ ਜਾਂਦੀ ਆ, ਜਲ ਬਿਨੋਂ ਰਹਿ ਨਹੀਂ ਸਕਦੀ। ਤੂੰ ਇੰਨਾ ਕੁ ਉਹਨੂੰ ਯਾਦ ਕਰ ਵੀ ਤੇਰਾ ਆਧਾਰ ਆਸਰਾ ਰੱਬ ਦਾ ਨਾਮ ਬਣ ਜਾਏ ਕਿ ਤੂੰ ਰੱਬ ਦੇ ਨਾਮ ਤੋਂ ਬਿਨਾਂ ਰਹਿ ਨਾ ਸਕੇ, ਤੂੰ ਰੱਬ ਦੀ ਬਾਣੀ ਤੋਂ ਬਿਨਾਂ ਰਹਿ ਨਾ ਸਕੇ। ਇੰਨਾ ਕੁ ਤੇਰਾ ਮੱਛੀ ਵਾਂਗੂ ਬਾਣੀ ਨਾਲ ਆਪਾ ਜੁੜ ਜਾਏ। ਮੱਛੀ ਲਈ ਪਾਣੀ ਤੇ ਸਿੱਖ ਲਈ ਬਾਣੀ, ਯਾਦ ਰੱਖਣਾ, ਮੱਛੀ ਲਈ ਪਾਣੀ ਤੇ ਸਿੱਖ ਲਈ ਬਾਣੀ, ਇਹ ਬਹੁਤ ਜ਼ਰੂਰੀ ਹੋਇਆ ਕਰਦਾ ਹੈ। ਜਿਵੇਂ ਮੱਛੀ ਪਾਣੀ ਨਾਲ ਜੁੜੀ ਹੈ, ਸਿੱਖ ਬਾਣੀ ਨਾਲ ਜੁੜ ਜਾਵੇ। ਮੱਛੀ ਵਰਗਾ ਜੀਵਨ ਸੱਜਣਾ ਬਣਾ ਲਾ। ਜਿਵੇਂ ਮੱਛੀ ਪਾਣੀ ਵਿੱਚ ਰਹਿ ਕਰਕੇ ਪਾਣੀ ਦੇ ਨਾਲ ਜੁੜ ਜਾਂਦੀ ਆ, ਪਾਣੀ ਤੋਂ ਬਿਨਾਂ ਰਹਿ ਨਹੀਂ ਸਕਦੀ, ਤੇਰਾ ਇਹੋ ਜਿਹਾ ਜੀਵਨ ਬਣ ਜਾਏ, ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਗ ਰਹਾਉ। ਗੁਰਬਾਣੀ ਮੇਰਾ ਆਧਾਰ ਆਸਰਾ ਹੈ ਤੇ ਗੁਰਬਾਣੀ ਤੋਂ ਬਿਨਾਂ ਮੈਂ ਰਹਿ ਨਹੀਂ ਸਕਦਾ।
ਕਹੋ ਨਾਨਕ ਹਰ ਭਜ ਮਨਾ, ਇਸ ਤਰੀਕੇ ਨਾਲ ਉਹਨੂੰ ਯਾਦ ਕਰ। ਜਿਹ ਬਿਧ ਜਲ ਕੋ ਮੀਨ, ਜਿਵੇਂ ਮੱਛੀ ਪਾਣੀ ਨਾਲ ਜੁੜ ਕੇ ਆਪਣਾ ਜੀਵਨ ਬਣਾ ਲੈਂਦੀ ਹੈ, ਪਾਣੀ ਹੀ ਉਹਦਾ ਜੀਵਨ ਹੈ, ਪਾਣੀ ਵਿੱਚ ਹੀ ਉਹਦਾ ਰਹਿਣ ਬਸੇਰਾ ਹੈ। ਇਸੇ ਤਰੀਕੇ ਨਾਲ ਤੂੰ ਉਸ ਰੱਬ ਨੂੰ ਯਾਦ ਕਰ ਵੀ ਨਾਮ ਤੇਰਾ ਆਧਾਰ ਆਸਰਾ ਬਣ ਜਾਏ। ਨਾਮ ਤੋਂ ਬਿਨਾਂ ਰਹਿਣਾ ਧ੍ਰਿਗ ਜਿਉਣਾ ਹੈ, ਨਾਮ ਤੋਂ ਬਿਨਾਂ ਜ਼ਿੰਦਗੀ ਨੂੰ ਧ੍ਰਿਗਾਕਾਰ ਜਿਉਣਾ ਹੈ। ਉਹ ਧ੍ਰਿਗਾਕਾਰ ਜ਼ਿੰਦਗੀ ਹੈ ਜਿਹੜੀ ਨਾਮ ਤੋਂ ਬਿਨਾਂ ਲੰਘ ਜਾਂਦੀ ਹੈ, ਜਿਹੜੀ ਸੇਵਾ ਤੋਂ ਬਿਨਾਂ ਲੰਘ ਜਾਂਦੀ ਹੈ। ਸੋ ਸਤਿਗੁਰੂ ਰਹਿਮਤ ਕਰਨ। ਇਹ ਇੱਕ ਨੰਬਰ ਸ਼ਲੋਕ ਦੀ ਵਿਚਾਰ ਹੋਈ ਆ। ਆਪਾਂ ਸਤਿਗੁਰੂ ਰਹਿਮਤ ਕਰਨ ਰੋਜ਼ਾਨਾ ਇਸੇ ਤਰ੍ਹਾਂ ਲੜੀਵਾਰ ਕਥਾ ਲੜੀ ਜਿਹੜੀ ਆਪਣੀ ਬਣੀ ਹੈ, ਮਹਾਰਾਜ ਨੇ ਕਿਰਪਾ ਕੀਤੀ, ਕੱਲ੍ਹ ਨੂੰ 2 ਨੰਬਰ ਸ਼ਲੋਕ ਦੀ ਵਿਚਾਰ ਹੋਵੇਗੀ। ਸੋ ਆਪ ਜੀ ਨੇ ਵੱਧ ਤੋਂ ਵੱਧ ਹਾਜ਼ਰੀਆਂ ਲਵਾਉਣੀਆਂ ਨੇ ਪਿਆਰਿਓ। ਸੋ ਸਤਿਗੁਰੂ ਰਹਿਮਤ ਕਰਨ, ਆਪਾਂ ਲੜੀਵਾਰ ਕਥਾ ਨੂੰ ਗੁਰੂ ਦਰਬਾਰ ਵਿੱਚ ਬਹਿ ਕੇ ਰੋਜ਼ਾਨਾ ਇਸੇ ਤਰ੍ਹਾਂ ਸਰਵਣ ਕਰੀਏ। ਇਹ ਕਥਾ ਵਿਚਾਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਹੈ, 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ। ਸੋ ਵਿਚਾਰ ਕਰਦਿਆਂ ਏਕ ਨਹੀਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹਨ। ਗੁਰੂ ਸਾਹਿਬ ਤੇ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕੋ ਮੀਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।